ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਉਹਨਾਂ ਦੀ ਬਰਸੀ ਤੇ ਗਏ ਸੀਗੇ ਜੀ। ਉੱਥੋਂ ਦੇ ਗੁਰਦੁਆਰਾ ਸਾਹਿਬ ਨਾਨਕਸਰ ਸਾਹਿਬ ਭਗਤੀ ਦਾ ਘਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਉੱਥੇ ਆਈ ਸੰਗਤ ਦੇ ਦਰਸ਼ਨ ਕਰੋ ਜੀ ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਸੋ ਇੱਥੇ ਜਿੰਨੀ ਵੀ ਸੰਗਤ ਆਈ ਸੀ, ਬਹੁਤ ਹੀ ਜ਼ਿਆਦਾ ਸੀ, ਇਕੱਠ ਵੀ ਬਹੁਤ ਜ਼ਿਆਦਾ ਸੀ। ਬਾਕੀ ਸੇਵਾਦਾਰਾਂ ਵੱਲੋਂ ਇੱਥੇ ਇੰਤਜ਼ਾਮ ਬਹੁਤ ਜ਼ਿਆਦਾ ਕੀਤਾ ਗਿਆ ਸੀ। ਲੰਗਰਾਂ ਦਾ ਇੰਤਜ਼ਾਮ, ਹੋਰ ਕਾਫੀ ਚੀਜ਼ਾਂ ਦਾ ਇੰਤਜ਼ਾਮ ਇੱਥੇ ਸੀਗਾ ਜੀ। ਖਾਣ ਪੀਣ ਦਾ ਪ੍ਰਬੰਧ ਜਿਹੜਾ ਇੱਥੇ ਪੂਰਾ ਕੀਤਾ ਗਿਆ ਸੀਗਾ ਜੀ। ਸੰਗਤ ਵੀ ਕਾਫੀ ਜ਼ਿਆਦਾ ਸੀ। ਆਹ ਤੁਸੀਂ ਦੇਖ ਸਕਦੇ ਹੋ ਜਿਹੜੇ ਮਤਲਬ ਇੱਥੇ ਸੇਵਾਦਾਰ ਆਏ ਸੀਗੇ ਜੀ। ਕਾਫੀ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਸੰਗਤ ਆਈ ਸੀ। ਦੂਰੋਂ ਦੂਰੋਂ ਇੱਥੇ ਸੰਗਤ ਆਉਂਦੀ ਆ। ਇਹ ਜਿਹੜਾ ਗੁਰਦੁਆਰਾ ਵਾ, ਇਹ ਗੁਰਦੁਆਰਾ ਬਹੁਤ ਹੀ ਮਤਲਬ ਇੱਥੇ ਸਾਰਿਆਂ ਨੂੰ ਤਕਰੀਬਨ ਇਸ ਗੁਰਦੁਆਰੇ ਪਤਾ ਹੀ ਹੈ ਜੀ, ਇਸ ਗੁਰਦੁਆਰੇ ਬਾਰੇ। ਜਦੋਂ ਆਪਾਂ ਮੋਗੇ ਤੋਂ ਜਾਂਦੇ ਹਾਂ, ਲੁਧਿਆਣਾ ਰੋਡ ਦੇ ਉੱਪਰ ਨਾਨਕਸਰ, ਜਦੋਂ ਆਪਾਂ ਲੁਧਿਆਣੇ ਵੱਲੋਂ ਮੋਗੇ ਵਾਲੇ ਰੋਡ ਦੇ ਉੱਪਰ, ਠੀਕ ਹੈ ਜੀ। ਇਹ ਗੁਰਦੁਆਰੇ ਦੇ ਅਸੀਂ ਸਾਡਾ ਇਸ ਗੁਰਦੁਆਰੇ ਦੇ ਪਿੰਡ ਬਿਲਕੁਲ ਨੇੜੇ ਆ। ਅਸੀਂ ਵੀ ਇਸ ਗੁਰਦੁਆਰੇ ਜਾਂਦੇ ਹਾਂ ਕਾਫੀ ਵਾਰ। ਸੋ ਮੈਂ ਸੋਚਿਆ ਇਸ ਗੁਰਦੁਆਰੇ ਦੀ ਅੱਜ ਇੱਕ ਵੀਡੀਓ ਬਣਾ ਕੇ ਮੈਂ ਆਪਣੇ ਚੈਨਲ 'ਤੇ ਪਾਵਾਂ। ਸੋ ਜੇ ਮੇਰੇ ਚੈਨਲ 'ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਮੈਨੂੰ ਸਪੋਰਟ ਕਰਿਓ। ਬਣੇ ਬਣੇ ਰਹੋ ਵੀਡੀਓ ਦੇ ਨਾਲ, ਸਾਰੇ ਵੀਡੀਓ ਦੇਖੋ ਜੀ। ਅੱਗੇ ਜਾ ਕੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਜੀ। ਇੱਥੇ ਦੋ ਸਿੰਘ ਮਿਲੇ ਸੀ ਆਪਾਂ ਨੂੰ, ਜਿਹੜੇ ਕਿ ਆਪਣਾ ਦੇਗ ਤਿਆਰ ਕਰਦੇ ਸੀ। ਇੱਥੇ ਆਪਾਂ ਨੂੰ ਮਿਲੇ ਜੀ ਇੱਕ ਛੋਟੀ ਜਿਹੀ ਬੱਚੀ, ਜੋ ਰੱਸੇ ਦੇ ਉੱਪਰ ਆਪਣੀ ਕਲਾਕਾਰੀ ਦਿਖਾਉਂਦੀ ਸੀਗੀ ਜੀ। ਇਹਨਾਂ ਦੇ ਕਾਫੀ ਪਹਿਲਾਂ ਪਿੰਡਾਂ ਦੇ ਵਿੱਚ ਵੀ ਆਪਣੇ ਆਉਂਦੇ ਰਹੇ, ਆਪਾਂ ਨਿੱਕੇ ਹੁੰਦੇ ਵੇਖਦੇ ਹੁੰਦੇ ਸੀਗੇ ਜੀ। ਇਹਨਾਂ ਨੇ ਇੱਥੇ ਵੀ ਆਪਦਾ ਜਿਹੜਾ ਕਲਾਕਾਰੀ ਦਿਖਾ ਰਹੇ ਸੀ। ਸੋ ਬਣੇ ਰਹੋ ਵੀਡੀਓ ਦੇ ਨਾਲ ਜੀ। ਸੋ ਗੁਰਦੁਆਰੇ ਹੁਣ ਪਹਿਲਾਂ ਮੱਥਾ ਟੇਕਾਂਗੇ ਜੀ। ਸੋ ਗੁਰਦੁਆਰੇ ਬਹੁਤ ਹੀ ਸ਼ਾਂਤੀ ਸੀ, ਬਹੁਤ ਹੀ ਇੱਕ ਸਕੂਨ ਮਿਲਦਾ ਸੀ ਉੱਥੇ ਪਹੁੰਚ ਕੇ। ਸੇਵਾਦਾਰਾਂ ਵੱਲੋਂ ਕੋਈ ਕਸਰ ਨਹੀਂ ਛੱਡੀ ਗਈ। ਹਰ ਇੱਕ ਬੱਚੇ ਬੱਚੇ ਨੂੰ ਜਲ ਛਕਾ ਰਹੇ ਸੀਗੇ, ਪ੍ਰਸ਼ਾਦਾ ਛਕਾ ਰਹੇ ਸੀ। ਅਨੇਕਾਂ ਲੱਖਾਂ ਹੀ ਇੱਥੇ ਲੰਗਰ ਲੱਗੇ ਸੀ, ਅਣਗਿਣਤ ਲੰਗਰ। ਬਹੁਤ ਹੀ ਵਧੀਆ ਪ੍ਰੋਗਰਾਮ ਸੀ ਇਹ। ਬਣੇ ਰਹੋ ਵੀਡੀਓ ਦੇ ਨਾਲ, ਦੇਖੋ ਫੁੱਲ ਵੀਡੀਓ।
ਨਹੀਂ ਬਣਾਉਂਦਾ, ਨਹੀਂ ਬਣਾਉਂਦਾ।
ਸੋ ਜਦੋਂ ਆਪਾਂ ਮਾਤਾ ਜੀ ਦੇ ਕੋਲ ਆਏ, ਮਾਤਾ ਜੀ ਨੇ ਕਿਹਾ ਸਾਡੇ ਤੋਂ ਪ੍ਰਸ਼ਾਦ ਲਓ। ਸੋ ਮਾਤਾ ਜੀ ਤੋਂ ਆਪਾਂ ਪ੍ਰਸ਼ਾਦ ਲਿਆ ਗੁਰਦੁਆਰੇ ਲੈ ਕੇ ਜਾਣ ਵਾਸਤੇ। ਸੋ ਮਾਤਾ ਜੀ ਨੇ ਸਾਨੂੰ ਕਾਫੀ ਸਿਰ 'ਤੇ ਹੱਥ ਰੱਖਿਆ। ਸੋ ਸੰਗਤ ਜੀ, ਜੇ ਕੋਈ ਸ਼ਬਦ ਬੋਲਣ ਦੇ ਵਿੱਚ ਗਲਤੀ ਹੋਵੇ, ਸੋ ਮਾਫ ਕਰਨਾ।
ਆਜੋ ਜੀ ਆਜੋ, ਚਾਈਲਡ ਜਲਦੀ ਛਕ ਕੇ ਜਾਓ ਜੀ, ਚਾਈਲਡ ਬਿਲਕੁਲ ਚਾਈਲਡ।
ਵੀਡੀਓ ਬਣਾਉਣ ਦੀ ਕੋਈ ਪ੍ਰੋਬਲਮ ਤਾਂ ਨਹੀਂ?
ਕਿਵੇਂ?
ਵੀਡੀਓ ਬਣਾਉਣਾ ਕੋਈ ਮਨਾ ਤਾਂ ਨਹੀਂ?
ਮਨਾ ਤਾਂ ਨਹੀਂ ਹੈਗਾ ਮੇਰਾ ਭਰਾਵਾ, ਫੋਨ ਬਚਾ ਕੇ ਰੱਖੀ।
ਅੱਛਾ, ਫੋਨ ਖਾਨ ਤੋਂ।
ਹਾਂ, ਫੋਨ ਖਾਨ ਤੋਂ।
ਠੀਕ ਹੈ, ਠੀਕ ਹੈ।
ਨੈਟ ਇੱਕ ਨਹੀਂ ਲੱਗਣਾ ਹੈਗਾ।
ਬਹੁਤ ਦਰਦ ਹੁੰਦਾ ਵਾ, ਬਹੁਤ ਜ਼ਿਆਦਾ ਯਾਰ।
ਚਲੋ ਬਰੋ ਚੱਲਦੇ, ਚਲੋ ਵਾਹਿਗੁਰੂ ਚੱਲਦੇ, ਚਲੋ ਜੀ।
ਬਾਬਾ ਜੀ, ਚੱਪਲਾਂ ਢੇਰ ਲੱਗ ਜਾਣੇ, ਚੱਪਲਾਂ ਬੰਦ ਕਰੋ ਇੱਥੇ ਜਿਹੜੇ
ਉਹ ਭਾਈ ਚੱਪਲਾਂ ਬੰਦ ਵੀ ਇੱਥੇ ਨਹੀਂ।
ਲਾਵ ਭੋਗ ਹਰਿ ਰਾਏ, ਲਾਵ ਭੋਗ ਹਰਿ ਰਾਏ। ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ।
ਬਾਬਾ ਨੰਦ ਸਿੰਘ ਆਨੰਦ ਵਿੱਚ ਰਹਿ ਕੇ ਬਾਬਾ ਨੰਦ ਸਿੰਘ ਆਨੰਦ ਵਿੱਚ ਰਹਿ ਕੇ ਬਾਬਾ ਨੰਦ ਸਿੰਘ ਆਨੰਦ ਵਿੱਚ ਰਹਿ ਕੇ ਲਾਜ ਕਰੇ ਜਗ ਸਾਰਾ, ਧੰਨ ਬਾਬਾ ਨੰਦ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਪਾਠੀ ਸਿੰਘਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਵੇਲੇ ਸ੍ਰੀ ਸੱਚਖੰਡ ਸਾਹਿਬ ਦੇ ਵਿੱਚੋਂ ਦੋ ਹੁਕਮਨਾਮੇ ਸਰਵਣ ਕਰਾਏ ਜਾ ਰਹੇ ਹਨ। ਬਾਕੀ ਗੁਰੂ ਪਿਆਰੇ ਪਾਠੀ ਸਿੰਘਾਂ ਨੇ ਉਹ ਹੁਕਮਨਾਮੇ ਲੈ ਲਏ ਨੇ, ਆਪਣਾ ਸਤਿਗੁਰਾਂ ਨੂੰ ਬਿਰਾਜਮਾਨ ਕਰਕੇ ਡੇਰਾ।
ਸੋਰਠ ਮਹੱਲਾ ਪੰਜਵਾਂ। ਗੁਰ।
ਸਾਡੇ ਸਤਿਕਾਰਯੋਗ ਸਰਦਾਰ
ਸਰਦਾਰ।